ਪੰਜਾਬੀ ਲੋਕ ਗਾਇਕ ਅਮਰਜੀਤ ਗੁਰਦਾਸਪੁਰੀ ਦੀ ਨਿੱਘੀ ਯਾਦ ਨੂੰ ਸਮਰਪਿਤ ਸੱਭਿਆਚਾਰ ਮੇਲਾ ਚੌਵੀ ਮਾਰਚ ਨੂੰ। ਲੋਕ ਲਹਿਰਾਂ ਦੇ ਸਿਰਕੱਢ ਗਾਇਕ ਅਤੇ ਇਪਟਾ ਲਹਿਰ ਦੇ ਬਾਨੀਆਂ ਚੋਂ ਇੱਕ ਸਰਹੱਦੀ ਇਲਾਕੇ ਡੇਰਾ ਬਾਬਾ ਨਾਨਕ ਦੇ ਪਿੰਡ ਉਦੋਵਾਲੀ ਕਲਾਂ ਤੋਂ ਪ੍ਰਸਿੱਧ ਪੰਜਾਬੀ ਲੋਕ ਗਾਇਕ ਅਮਰਜੀਤ ਸਿੰਘ ਗੁਰਦਾਸਪੁਰੀ ਕੁਝ ਸਮਾਂ ਪਹਿਲਾਂ ਆਪਣੀ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਗੁਰੂ ਚਰਨਾਂ 'ਚ ਜਾ ਬਿਰਾਜੇ ਸਨ। ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਏ ਪਿੰਡ ਉਦੋਵਾਲੀ ਕਲਾਂ ਦੇ ਤੇ ਉਦੋਵਾਲੀ ਖੁਰਦ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਸਦਕਾ ਚੌਵੀ ਮਾਰਚ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਸਰਕਾਰੀ ਹਾਈ ਸਕੂਲ ਉਦੋਵਾਲੀ ਖੁਰਦ ਵਿਖੇ ਸਵੇਰੇ ਦਸ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਸੱਭਿਆਚਾਰ ਮੇਲਾ ਕਰਵਾਇਆ ਜਾ ਰਿਹਾ ਹੈ। ਸੱਭਿਆਚਾਰਕ ਮੇਲੇ 'ਚ ਪੰਜਾਬ ਦੇ ਨਾਮਵਰ ਕਲਾਕਾਰ ਅਮਰਜੀਤ ਸਿੰਘ ਗਾਜੀ ਨੰਗਲ, ਸਵਿੰਦਰ ਸਿੰਘ ਭਾਗੋਵਾਲੀ, ਔਜਲਾ ਬ੍ਰਦਰ, ਬਲਦੇਵ ਸਿੰਘ ਰੰਧਾਵਾ ਵੀਲਾ ਅਤੇ ਹੋਰ ਵੀ ਕਲਾਕਾਰ ਪਹੁੰਚ ਰਹੇ ਹਨ। ਇਸ ਸੰਬੰਧੀ ਸਰਦਾਰ ਬਲਕਾਰ ਸਿੰਘ, ਡਾਕਟਰ ਬਲਵਿੰਦਰ ਸਿੰਘ, ਕਾਮਰੇਡ ਸੁਖਦੇਵ ਸਿੰਘ, ਗੁਰਮੀਤ ਸਿੰਘ ਬਾਜਵਾ, ਕਾਮਰੇਡ ਗੁਲਜ਼ਾਰ ਸਿੰਘ ਬਸੰਤਕੋਟ, ਮਾਸ- ਮਾਸਟਰ ਜੋਗਿੰਦਰ ਸਿੰਘ, ਕਾਮਰੇਡ ਬਲਦੇਵ ਸਿੰਘ ਖਹਿਰਾ, ਹਰਪਿੰਦਰ ਸਿੰਘ ਸਰਪੰਚ ਉਦੋਵਾਲੀ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ ਸਮੂਹ ਪ੍ਰਬੰਧਕਾਂ ਵੱਲੋਂ ਇਲਾਕਾ ਨਿਵਾਸੀਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਵੀ ਕੀਤੀ ਗਈ। ਡੇਰਾ ਬਾਬਾ ਨਾਨਕ ਤੋਂ ਸੁਖਬੀਰ ਸਿੰਘ, ਜਸਦੀਪ ਸਿੰਘ ਦੇ ਨਾਲ Public Prime Tv.
Uncle ਜੀ।
ਮਿਤੀ ਚੌਵੀ ਮਾਰਚ ਦਿਨ ਐਤਵਾਰ ਉਦੋਵਾਲੀ ਖੁਰਦ ਦੇ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਵਿੱਚ ਗੁਰ ਲੋਕ ਗਾਇਕ ਗੁਰਦਾਸਪੁਰੀ ਅਮਰਜੀਤ ਸਿੰਘ ਗੁਰਦਾਸਪੁਰੀ ਦੀ ਯਾਦ ਵਿੱਚ ਦੂਸਰਾ ਸੱਭਿਆਚਾਰਕ ਮੇਲਾ ਬਹੁਤ ਹੀ ਸ਼ਰਧਾ ਭਾਵਨਾ ਤੇ ਧੂਮ-ਧਾਮ ਨਾਲ ਇਲਾਕੇ ਵੱਲੋਂ ਮਨਾਇਆ ਜਾ ਰਿਹਾ ਵਾ। ਇਸ ਵਿੱਚ ਉਦੋਵਾਲੀ ਕਲਾਂ, ਉਦੋਵਾਲੀ ਖੁਰਦ ਦੇ ਸਾਰੇ ਵਾਸੀਆਂ ਵੱਲੋਂ ਅਤੇ ਸਮੂਹ ਗੁਰਦਾਸਪੁਰੀ ਪਰਿਵਾਰ ਵੱਲੋਂ ਵੱਧ ਚੜ੍ਹ ਕੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਵਾਸਤੇ ਅੱਜ ਮੀਟਿੰਗ ਜਿਹੜੀ ਆ ਉਹ ਕੀਤੀ ਗਈ ਆ ਤੇ ਅਸੀਂ ਸਾਰੇ ਇਲਾਕੇ ਦੇ ਵਾਸੀਆਂ ਨੂੰ, ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਦੂਸਰੇ ਸੱਭਿਆਚਾਰਕ ਮੇਲੇ ਵਿੱਚ ਜੋ ਅਮਰਜੀਤ ਸਿੰਘ ਗੁਰਦਾਸਪੁਰੀ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਵਾ, ਕਿਉਂਕਿ ਉਹਨਾਂ ਦੀ ਜਿਹੜੀ ਦੇਣ ਆ ਸਾਡੇ ਇਲਾਕੇ ਨੂੰ, ਉਹ ਹਿੰਦੁਸਤਾਨ ਲੈਵਲ ਤੱਕ ਉਹਨਾਂ ਨੇ ਸਾਡੇ ਇਸ ਇਲਾਕੇ ਦੀ ਪਛਾਣ ਕਰਵਾਈ ਆ। ਇਸ ਕਰਕੇ ਅਸੀਂ ਇਸ ਮੇਲੇ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਣ ਵਾਸਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪੋ ਆਪਣੇ ਪਰਿਵਾਰਾਂ ਦੇ ਸਮੇਤ ਇਸ ਮੇਲੇ ਵਿੱਚ ਗਿਆਰਾਂ ਵਜੇ ਦਿਨ ਐਤਵਾਰ ਮਿਤੀ ਚੌਵੀ ਮਾਰਚ ਨੂੰ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਕਿ ਅਸੀਂ ਉਸ ਮਹਾਨ ਸ਼ਖਸੀਅਤ ਨੂੰ ਸ਼- ਸ਼ਰਧਾ ਦੇ ਫੁੱਲ ਵੀ ਭੇਟ ਕਰ ਸਕੀਏ ਤੇ ਉਸ ਤੋਂ ਅੱਗੇ ਉਹਨਾਂ ਨੂੰ ਜਿਉਂਦਿਆਂ ਰੱਖਣ ਵਾਸਤੇ ਉਪਰਾਲਾ ਜਿਹੜਾ ਉਹ ਪ੍ਰਣ ਕਰਾਂਗੇ ਕਿ ਜਿਵੇਂ ਜਿਵੇਂ ਆਪਾਂ ਸਮਾਂ ਅੱਗੇ ਆਏਗਾ, ਉਸ ਤਰ੍ਹਾਂ ਅਸੀਂ ਇਸ ਮੇਲੇ ਨੂੰ ਹੋਰ ਉੱਚੇ ਲੈਵਲ ਦੇ ਉੱਤੇ ਲੈ ਕੇ ਜਾਵਾਂਗੇ।
ਮਾਰਚ ਨੂੰ ਅਮਰਜੀਤ ਸਿੰਘ ਗੁਰਦਾਸਪੁਰੀ ਦੀ ਯਾਦ ਵਿੱਚ ਦੂਸਰਾ ਸੱਭਿਆਚਾਰਕ ਮੇਲਾ ਉਦੋਵਾਲੀ ਹਾਈ ਸਕੂਲ ਖੁਰਦ ਦੀ ਗਰਾਊਂਡ ਵਿੱਚ ਉਦੋਵਾਲੀ ਕਲਾਂ ਤੇ ਉਦੋਵਾਲੀ ਖੁਰਦ ਦੀ ਪੰਚਾਇਤ ਤੇ ਸਮੂਹ ਪਰ ਸਮੂਹ ਪਰਿਵਾਰ ਵੱਲੋਂ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੇ ਨਾਮਵਰ ਗਾਇਕ ਵੀ ਸ਼ਮੂਲੀਅਤ ਕਰਨਗੇ। ਉਸ ਤੋਂ ਇਲਾਵਾ ਸੱਭਿਆਚਾਰਕ ਪ੍ਰੋਗਰਾਮ ਜਿਹੜਾ ਵਾ ਲੋਕਾਂ ਦੀ ਹਾਜ਼ਰੀ 'ਚ ਪੇਸ਼ ਕੀਤਾ ਜਾਊਗਾ। ਉਹਦੇ ਨਾਲ ਜਿਹੜਾ ਵਾ ਲੰਗਰ ਦਾ ਵੀ ਅਟੁੱਟ ਪ੍ਰਬੰਧ ਹੋਊਗਾ। ਲੋਕਾਂ ਦੇ ਬਹਿਣ ਖਲੋਣ ਲਈ ਬਹੁਤ ਵਧੀਆ ਪ੍ਰਬੰਧ ਨਗਰ ਨਿਵਾਸੀਆਂ ਵੱਲੋਂ ਕੀਤੇ ਗਏ ਹਨ। ਸਭ ਇਲਾਕੇ ਦੇ ਨੌਜਵਾਨਾਂ ਨੂੰ, ਸਿਆਣੇ ਲੋਕਾਂ ਨੂੰ, ਬੀਬੀਆਂ ਭੈਣਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਚੌਵੀ ਮਾਰਚ ਨੂੰ ਹੁੰਮ ਹੁਮਾ ਕੇ ਜਿਹੜਾ ਯਾਦਗਾਰੀ ਮੇਲਾ ਅਮਰਜੀਤ ਗੁਰਦਾਸਪੁਰੀ ਦੀ ਯਾਦ ਵਿੱਚ ਮਨਾਇਆ ਜਾ ਰਿਹਾ, ਉਹਦੇ 'ਚ ਵੱਧ ਤੋਂ ਵੱਧ ਪਹੁੰਚਣ ਦਾ ਯਤਨ ਕਰੋ। ਅਸੀਂ ਸਭ ਲੋਕਾਂ ਦਾ ਨਗਰ ਨਿਵਾਸੀਆਂ ਵੱਲੋਂ ਧੰਨਵਾਦ ਕਰਾਂਗੇ।